ਗੱਲ ਕਿੱਧਰ ਨੂੰ ਗਈ ਕਿੱਧਰ ਨੂੰ ਆਈ, ਜੇ ਮਨ ਅੰਦਰ ਹੋ ਜੇ ਸਫਾਈ। ਪੱਲੇ ਪਊ ਤਨ ਦੀ ਕਮਾਈ, ਮੁੱਲ ਫਿਰ ਪਊ ਜੋ ਮਿਲੀ ਸਿਆਹੀ। ਮਨ ਦੇ ਸਾਰੇ ਵਿਚਾਰ ਸ਼ੁੱਧ ਹੋ ਜਾਣ ਦੁੱਧ ਵਾਂਗ, ਫਿਕਰਾਂ ਸਾਰੀਆਂ ਮੁੱਕ ਜਾਣ, ਹਮੇਸ਼ਾ ਦੁੱਖ ਲੁਕ ਜਾਏ, ਸਿਰ ਉੱਤੋਂ ਮੁੱਕ ਜਾਏ ਜ਼ਿਆਦਾ ਸੋਚਣ ਦੀ ਭਾਂਗ। ਇਸਤਰੀ ਭੈਣ ਨਜ਼ਰ ਆਵੇ, ਬੇਗਾਨੇ ਵੀ ਮੈਨੂੰ ਲੱਗਣ ਭਾਈ। ਮੁੱਲ ਫਿਰ ਪਊ ਜੋ ਮਿਲੀ ਸਿਆਹੀ। ਗੱਲ ਕਿੱਧਰ ਨੂੰ ਗਈ ਕਿੱਧਰ ਨੂੰ ਆਈ, ਜੇ ਮਨ ਅੰਦਰ ਹੋ ਜੇ ਸਫਾਈ। ਪੱਲੇ ਪਊ ਤਨ ਦੀ ਕਮਾਈ। ਮੁੱਕਦਾ ਮੁੱਕਦਾ ਮੁੱਕ ਜਾਏ ਜੋ ਸਭ ਤੋਂ ਵੱਡਾ ਲੱਗਦਾ ਦੁੱਖ। ਪਚ ਜਾਵੇ ਭਾਵੇਂ ਇੱਕ ਹੀ ਬੁਰਕੀ, ਜੀਭ ਨੂੰ ਨਾ ਲੱਗੇ ਭੁੱਖ। ਬੀ ਤੋਂ ਫਿਰ ਜਾਇਜ਼ ਬਣੂ, ਰੂਹ ਨੂੰ ਮਿਲਜੂ ਖੁਦਾ ਮਾਹੀ। ਮੁੱਲ ਫਿਰ ਪਊ ਜੋ ਮਿਲੀ ਸਿਆਹੀ। ਗੱਲ ਕਿੱਧਰ ਨੂੰ ਗਈ ਕਿੱਧਰ ਨੂੰ ਆਈ, ਜੇ ਮਨ ਅੰਦਰ ਹੋ ਜੇ ਸਫਾਈ। ਪੱਲੇ ਪਊ ਤਨ ਦੀ ਕਮਾਈ, ਪੱਲੇ ਪਊ ਤਨ ਦੀ ਕਮਾਈ। ਮਨ ਦੇ ਸਾਰੇ ਵਿਚਾਰ ਸ਼ੁੱਧ ਹੋ ਜਾਣ ਦੁੱਧ ਵਾਂਗ, ਫਿਕਰਾਂ ਸਾਰੀਆਂ ਮੁੱਕ ਜਾਣ, ਹਮੇਸ਼ਾ ਦੁੱਖ ਲੁਕ ਜਾਏ, ਸਿਰ ਉੱਤੋਂ ਮੁੱਕ ਜਾਏ ਜ਼ਿਆਦਾ ਸੋਚਣ ਦੀ ਭਾਂਗ। ਮੁੱਲ ਫਿਰ ਪਊ ਜੋ ਮਿਲੀ ਸਿਆਹੀ। ਇਸਤਰੀ ਭੈਣ ਨਜ਼ਰ ਆਵੇ, ਬੇਗਾਨੇ ਵੀ ਮੈਨੂੰ ਲੱਗਣ ਭਾਈ। ਬੀ ਤੋਂ ਫਿਰ ਜਾਇਜ਼ ਬਣੂ, ਰੂਹ ਨੂੰ ਮਿਲਜੂ ਖੁਦਾ ਮਾਹੀ। ਮੁੱਲ ਫਿਰ ਪਊ ਜੋ ਮਿਲੀ ਸਿਆਹੀ। ਗੱਲ ਕਿੱਧਰ ਨੂੰ ਗਈ ਕਿੱਧਰ ਨੂੰ ਆਈ, ਜੇ ਮਨ ਅੰਦਰ ਹੋ ਜੇ ਸਫਾਈ। ਪੱਲੇ ਪਊ ਤਨ ਦੀ ਕਮਾਈ, ਪੱਲੇ ਪਊ ਤਨ ਦੀ ਕਮਾਈ।